ਪਿਛਲੇ ਦਿਨੀ ਜੋ ਸਾਡੇ ਭਰਾ ਦਾ ਕਤਲ ਹੋਇਆ, ਲੇਕਿਨ ਜੋ ਅਸੀਂ ਅੱਜ ਸਟ੍ਰਾਈਕ ਕੀਤੀ ਆ, ਇਹ ਕਿਸੇ ਯੂਨੀਅਨ ਲੈਵਲ ਤੇ ਨਹੀਂ ਕੀਤੀ, ਇਹ ਸਿਰਫ ਇੱਕ ਭਾਈਬੰਦ ਦੇ ਤੌਰ ਤੇ ਖੜੇ ਆ ਅਸੀਂ ਔਰ ਸਾਡਾ ਫਰਜ਼ ਵੀ ਬਣਦਾ।
ਹਾਂ। ਹੂੰ। ਜੀ। ਜੀ। ਹੂੰ।
ਔਰ ਪੁਲਿਸ ਪ੍ਰਸ਼ਾਸਨ ਦੇ ਵਿਰੋਧ ਦੇ ਵਿੱਚ ਵੀ ਸਾਡੀ ਗੱਲ ਹੈਗੀ ਆ ਕਿ ਜੇ ਸਾਡੀ ਗੱਡੀ ਦੇ ਵਿੱਚੋਂ ਇੱਕ ਡੰਡਾ ਵੀ ਫੜਿਆ ਜਾਵੇ ਤਾਂ ਅਸੀਂ ਅਪਰਾਧੀ ਲੱਗਦੇ ਆ ਉਹਨਾਂ।
ਜੀ। ਜੀ।
ਜਿਹੜੇ ਮੁੰਡੇ ਰਾਤ ਨੂੰ ਕੰਮ ਕਰਦੇ ਨੇ, ਉਹ ਇੱਕ ਦੂਸਰੇ ਗਰੁੱਪ ਦੇ ਵਿੱਚ ਲੋਕੇਸ਼ਨਾਂ ਪਾ ਕੇ ਚੱਲਦੇ ਨੇ।
ਜੀ।
ਉਹਨੂੰ ਰੋਕ ਕੇ ਉਹਨੂੰ ਕਿਹਾ ਗਿਆ ਵੀ ਮੈਂ ਰਾਏਕੋਟ ਜਾਣਾ, ਉਹ ਰਾਏਕੋਟ ਤੱਕ ਗੱਡੀ 'ਚ ਬਿਠਾ ਕੇ ਬੰਦਿਆਂ ਨੂੰ ਲੈ ਕੇ ਗਿਆ ਦੋ ਨੂੰ।
ਹੂੰ।
ਅੱਗੇ ਜਾ ਕੇ ਮੁੱਲਾਪੁਰ ਤੋਂ ਜਿਉਂ ਹੀ ਪੁਲ ਤੋਂ ਉਤਰਦੇ ਆ, ਜਦੋਂ ਉਸ ਬੰਦੇ ਦੀ ਲੋਕੇਸ਼ਨ ਬੰਦ ਹੋਈ ਆ ਤਾਂ ਸਾਡੇ ਮੁੰਡੇ ਪਿੱਛੇ ਗਏ ਨੇ ਪਤਾ ਕਰਨ ਵਾਸਤੇ ਵੀ ਲੋਕੇਸ਼ਨ ਬੰਦ ਹੋ ਗਈ, ਕੀ ਕਿਉਂ ਹੋਈ ਆ।
ਹੂੰ। ਬੰਦ ਕਿਉਂ ਹੋ?
ਇਸ ਚੀਜ਼ ਤੋਂ ਡਰਦੇ ਹੋਏ ਅੱਜ ਰਾਤ ਨੂੰ ਕੌਣ ਗੱਡੀ ਚਲਾਊਗਾ?
ਹੂੰ।
ਕੋਈ ਵੀ ਨਹੀਂ ਚਲਾਊਗਾ। ਹਰ ਇੱਕ ਨੂੰ ਆਪਣੀ ਜਾਨ ਪਿਆਰੀ ਹੈ, ਹਰ ਇੱਕ ਨੂੰ ਆਪਣੇ ਬੱਚੇ ਪਿਆਰੇ ਨੇ। ਸਾਡੇ ਸਾਡੇ ਪਰਿਵਾਰਕ ਮੈਂਬਰ ਕੀ, ਹਰ ਇੱਕ ਬੰਦਾ ਇਹ ਕਹੂਗਾ ਵੀ ਰਾਤ ਨੂੰ ਅਸੀਂ ਗੱਡੀ ਨਹੀਂ ਚਲਾਉਣੀ। ਕੌਣ ਪਰੇਸ਼ਾਨ ਹੋਊਗਾ? ਕਸਟਮਰ, ਜਿਹਨੇ ਕਿਸੇ ਨੇ ਹਸਪੀਟਲ ਜਾਣਾ, ਕੋਈ ਸੀਰੀਅਸ ਮਰੀਜ਼ ਆ, ਉਹ ਪਰੇਸ਼ਾਨ ਹੋਊਗਾ ਨਾ।
ਹੂੰ। ਪਰੇਸ਼ਾਨ ਹੋ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਸੋ ਪੰਜਾਬ ਦੇ ਹਾਲਾਤ ਨੇ ਜਿਹੜੇ ਦਿਨ ਬ ਦਿਨ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ। ਸੋ ਲੁੱਟਾਂ ਖੋਹਾਂ ਹੁੰਦੀਆਂ ਨੇ, ਚੋਰੀਆਂ ਹੁੰਦੀਆਂ ਨੇ, ਕਤਲ ਹੁੰਦੇ ਨੇ। ਸੋ ਕੀ ਵਾਪਰੇਗਾ ਜਦੋਂ ਕਤਲ ਉਹਨਾਂ ਲੋਕਾਂ ਦਾ ਹੋਏ ਜਿਹੜੇ ਰੋਜ਼ੀ ਰੋਟੀ ਕਮਾਉਣ ਲਈ ਘਰੋਂ ਤਾਂ ਨਿਕਲਦੇ ਨੇ ਪਰ ਘਰ ਵਾਪਸ ਨਹੀਂ ਆਉਂਦੇ? ਜੀ ਹਾਂ, ਅਸੀਂ ਆਮ ਤੌਰ ਤੇ ਸਾਨੂੰ ਬਹੁਤ ਸਾਰੀਆਂ ਫੈਸਿਲਿਟੀਆਂ ਆਨਲਾਈਨ ਦਿੱਤੀਆਂ ਜਾਂਦੀਆਂ ਨੇ, ਜਿਵੇਂ ਓਲਾ, ਉਬਰ ਦੀਆਂ। ਅਸੀਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾਂਦੇ ਹਾਂ ਆਪਣੀ ਲੋਕੇਸ਼ਨ ਤੇ ਪਹੁੰਚਣ ਦੇ ਲਈ। ਸੋ ਥੋੜਾ ਜਿਹਾ ਮਾਮਲਾ ਤੁਹਾਨੂੰ ਐਕਸਪਲੇਨ ਬਾਅਦ ਚ ਕਰਾਂਗੇ, ਪਹਿਲਾਂ ਬਰੀਫ ਚ ਦੱਸ ਦਿੰਦੇ ਹਾਂ। ਦਰਅਸਲ ਡਰਾਈਵਰ ਦਾ ਕਤਲ ਕਰ ਦਿੱਤਾ ਜਾਂਦਾ। ਪਹਿਲਾਂ ਆਨਲਾਈਨ ਉਸਦੀ ਕੈਬ ਨੂੰ ਬੁੱਕ ਕੀਤਾ ਜਾਂਦਾ ਹੈ, ਫਿਰ ਚਾਰ ਮੁੰਡੇ ਉਸਦੀ ਗੱਡੀ ਦੇ ਵਿੱਚ ਸਵਾਰ ਹੋ ਕੇ ਜਾਂਦੇ ਨੇ ਔਰ ਉਸਦਾ ਕਤਲ ਕਰ ਦਿੰਦੇ ਨੇ। ਸੋ ਉਸ ਹੱਦ ਤੱਕ ਉਸ ਨੂੰ ਮਾਰਿਆ ਜਾਂਦਾ ਜਦੋਂ ਤੱਕ ਉਸਦੀ ਜਾਨ ਨਹੀਂ ਚਲੀ ਜਾਂਦੀ, ਉਸਦੇ ਸਾਹ ਨਹੀਂ ਮੁੱਕ ਜਾਂਦੇ। ਫਿਰ ਉਸ ਨੂੰ ਮਾਰ ਕੇ ਉਸ ਨੂੰ ਸੁੱਟ ਦਿੱਤਾ ਜਾਂਦਾ ਤੇ ਉਸਦੀ ਗੱਡੀ ਲੈ ਕੇ ਫਰਾਰ ਹੋ ਜਾਂਦੇ ਨੇ। ਸੋ ਜਿਸ ਤੋਂ ਬਾਅਦ Taxi ਯੂਨੀਅਨ ਭਾਈਚਾਰੇ ਦੇ ਵਿੱਚ ਲਗਾਤਾਰ ਰੋਸ ਪਾਇਆ ਜਾ ਰਿਹਾ। ਕੀ ਇਹਨਾਂ ਦੀਆਂ ਮੰਗਾਂ ਨੇ, ਕੀ ਚਾਹੁੰਦੇ ਨੇ, ਆਓ ਇੱਕ ਵਾਰ ਗੱਲਬਾਤ ਜ਼ਰੂਰ ਕਰ ਲੈਂਦੇ ਹਾਂ। ਹਾਂਜੀ ਵੀਰੇ, ਬੀਤੇ ਦਿਨੀ ਜੋ ਡਰਾਈਵਰ ਦਾ ਕਤਲ ਹੋਇਆ, ਆਮ ਤੌਰ ਤੇ ਅਸੀਂ ਸਾਰੇ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਰੋਜ਼ੀ ਰੋਟੀ ਕਮਾਉਣੇ, ਉਹੀ ਪੈਸੇ ਕਮਾਉਣੇ, ਉਹੀ ਅਸੀਂ ਘਰ ਲੈ ਕੇ ਜਾਣੇ ਆ। ਸੋ ਕੀ ਲੱਗਦਾ ਪੰਜਾਬ ਦੇ ਹਾਲਾਤ ਇੰਨੇ ਕੁ ਮਾੜੇ ਹੋ ਗਏ ਕਿ ਆਮ ਬੰਦਾ ਹੁਣ ਕਮਾ ਵੀ ਨਹੀਂ ਸਕਦਾ?
ਦੇਖੋ ਬੇਟਾ, ਗੱਲ ਇਹ ਆ, ਇੱਕ ਆਮ ਜਿਹੜਾ ਮਿਡਲ ਕਲਾਸ ਬੰਦਾ ਉਹ ਤਾਂ ਬਿਲਕੁਲ ਹੀ ਪਿਸ ਰਿਹਾ, ਕੱਲਾ ਇੱਕ Taxi ਲਾਈਨ ਵਾਲਾ ਨਹੀਂ, ਸਾਰੇ ਹੀ ਪਿਸ ਰਹੇ ਨੇ।
ਹਾਂਜੀ। ਜੀ। ਸਾਰੇ ਪਿਸ ਰਹੇ ਨੇ।
ਔਰ ਦੂਸਰੀ ਗੱਲ, ਪਿਛਲੇ ਦਿਨੀ ਜੋ ਸਾਡੇ ਭਰਾ ਦਾ ਕਤਲ ਹੋਇਆ, ਮੈਂ ਐਲਸੀਏ ਕੈਬ ਯੂਨੀਅਨ ਤੋਂ ਹੈ ਟੀਮ ਦਾ ਮੈਂਬਰ ਹਾਂ, ਪਰ ਲੇਕਿਨ ਜੋ ਅਸੀਂ ਅੱਜ ਸਟ੍ਰਾਈਕ ਕੀਤੀ ਆ, ਇਹ ਕਿਸੇ ਯੂਨੀਅਨ ਲੈਵਲ ਤੇ ਨਹੀਂ ਕੀਤੀ, ਇਹ ਸਿਰਫ ਇੱਕ ਭਾਈਬੰਦ ਦੇ ਤੌਰ ਤੇ ਖੜੇ ਆ ਅਸੀਂ ਔਰ ਸਾਡਾ ਫਰਜ਼ ਵੀ ਬਣਦਾ।
ਹੂੰ। ਹਾਂਜੀ। ਜੀ। ਹੂੰ। ਜੀ। ਜੀ। ਹੂੰ।
ਔਰ ਪੁਲਿਸ ਪ੍ਰਸ਼ਾਸਨ ਦੇ ਵਿਰੋਧ ਦੇ ਵਿੱਚ ਵੀ ਸਾਡੀ ਗੱਲ ਹੈਗੀ ਆ ਕਿ ਜੇ ਸਾਡੀ ਗੱਡੀ ਦੇ ਵਿੱਚੋਂ ਇੱਕ ਡੰਡਾ ਵੀ ਫੜਿਆ ਜਾਵੇ ਤਾਂ ਅਸੀਂ ਅਪਰਾਧੀ ਲੱਗਦੇ ਆ ਉਹਨਾਂ ਨੂੰ, ਅਪਰਾਧੀ ਲੱਗਦੇ ਆ ਅਸੀਂ, ਠੀਕ ਆ ਨਾ?
ਜੀ ਜੀ ਅਪਰਾਧੀ ਲੱਗਦੇ ਆ, ਕਾਰਵਾਈ ਕੀਤੀ ਜਾਂਦੀ। ਜੀ ਜੀ।
ਤੇ ਕਸਟਮਰ ਕਸਟਮਰ ਸਾਡੇ ਪਿੱਛੇ ਪਿਸਤੌਲ ਲੈ ਕੇ ਵੀ ਬੈਠਾ ਹੁੰਦਾ ਆ।
ਔਰ ਇਹ ਸਾਡੀ ਸੇਫਟੀ ਲਈ ਰੱਖਿਆ ਹੁੰਦਾ। ਬਿਲਕੁਲ।
ਹੁਣ ਪਿੱਛੇ ਪਿਛਲੇ ਦਿਨੀ ਜੋ ਮੁੰਡੇ ਦਾ ਕਤਲ ਹੋਇਆ, ਉਹਦੇ ਕਿੰਨੀਆਂ ਕਿੰਨੇ ਦਾਅ ਮਾਰੇ ਹੋਏ ਨੇ, ਗੱਡੀ ਉਹਦੀ ਖੋਹੀ ਗਈ।
ਜੀ ਹੂੰ ਹੂੰ
ਮੈਨੂੰ ਤਾਂ ਇਹ ਮੇਰੀ ਨਿੱਜੀ ਰਾਏ ਆ ਵੀ ਲੁੱਟ ਖੋਹ ਦਾ ਮਾਮਲਾ ਇਹ ਲੱਗਦਾ ਨਹੀਂ।
ਹੂੰ ਜੀ। ਅੱਛਾ, ਤੁਹਾਨੂੰ ਥੋੜਾ ਜਿਹਾ ਬਰੀਫ ਚ ਦੱਸ ਦੋਗੇ, ਕਿਉਂਕਿ ਤੁਹਾਡੇ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ ਜਿਨ੍ਹਾਂ ਦਾ ਕਤਲ ਹੋਇਆ, ਕੀ ਹੋਇਆ ਸੀ, ਕਿੰਨੇ ਜਾਣੇ ਗੱਡੀ 'ਚ ਬੈਠੇ ਸੀ?
ਉਹੋ ਜੀ ਮੁੰਡਾ ਗ੍ਰੈਂਡ ਵਾਕ ਤੋਂ ਸਵੇਰੇ ਤਿੰਨ ਵਜੇ ਗਿਆ, ਤਕਰੀਬਨ ਹੈਂਡ ਟੂ ਮਾਊਥ ਹੈ ਉਹ, ਚੰਗੀ ਤਰ੍ਹਾਂ ਨਿੱਜੀ ਤੌਰ ਤੇ ਮੈਂ ਜਾਣਦਾ ਵੀ ਆ, ਬਾੜੇਵਾਲ ਤੋਂ ਆ ਮੁੰਡਾ, ਪਚਵੰਜਾ ਛਪੰਜਾ ਨੰਬਰ ਡਿਜ਼ਾਇਰ ਗੱਡੀ ਆ ਉਹਦੇ ਕੋਲੇ।
ਅੱਛਾ ਜੀ। ਜੀ। ਹਾਂਜੀ। ਜੀ। ਜੀ।
ਉਹ ਸਵੇਰੇ ਤਿੰਨ ਵਜੇ ਉਹਨੂੰ ਦੋ ਬੰਦਿਆਂ ਨੇ ਹੱਥ ਦੇ ਕੇ ਰੋਕਿਆ ਗਿਆ।
ਸਵੇਰੇ ਸਵੇਰੇ?
ਹਾਂਜੀ।
ਹੂੰ।
ਜਿਹੜੇ ਮੁੰਡੇ ਰਾਤ ਨੂੰ ਕੰਮ ਕਰਦੇ ਨੇ ਉਹ ਇੱਕ ਦੂਸਰੇ ਗਰੁੱਪ ਦੇ ਵਿੱਚ ਲੋਕੇਸ਼ਨਾਂ ਪਾ ਕੇ ਚੱਲਦੇ ਨੇ।
ਜੀ।
ਉਹਨੂੰ ਰੋਕ ਕੇ ਉਹਨੂੰ ਕਿਹਾ ਗਿਆ ਵੀ ਮੈਂ ਰਾਏਕੋਟ ਜਾਣਾ।
ਜੀ।
ਉਹ ਰਾਏਕੋਟ ਤੱਕ ਗੱਡੀ 'ਚ ਬਿਠਾ ਕੇ ਬੰਦਿਆਂ ਨੂੰ ਲੈ ਕੇ ਗਿਆ ਦੋ ਨੂੰ।
ਹੂੰ।
ਅੱਗੇ ਜਾ ਕੇ ਮੁੱਲਾਪੁਰ ਤੋਂ ਜਿਉਂ ਹੀ ਪੁਲ ਤੋਂ ਉਤਰਦੇ ਆ, ਇੱਕ ਬੰਦਾ ਹੋਰ ਨਿਹੰਗ ਸਿੰਘ ਬੈਠਾ ਕੋਈ, ਮੈਂ ਨਹੀਂ ਜਾਣਦਾ ਉਹਨਾਂ ਨੂੰ।
ਜੀ। ਜੀ ਜੀ ਜੀ।
ਇਹਨਾਂ ਤਿੰਨਾਂ ਬੰਦਿਆਂ ਨੇ ਕਤਲ ਕੀਤਾ।
ਹੂੰ।
ਜਦੋਂ ਉਸ ਬੰਦੇ ਦੀ ਲੋਕੇਸ਼ਨ ਬੰਦ ਹੋਈ ਆ ਤਾਂ ਸਾਡੇ ਮੁੰਡੇ ਪਿੱਛੇ ਗਏ ਨੇ ਪਤਾ ਕਰਨ ਵਾਸਤੇ ਵੀ ਲੋਕੇਸ਼ਨ ਬੰਦ ਹੋ ਗਈ, ਕੀ ਕਿਉਂ ਹੋਈ ਆ।
ਹੂੰ। ਬੰਦ ਕਿਉਂ ਹੋ ਗਈ? ਜੀ।
ਔਰ ਦੁਬਾਰਾ ਉਹ ਕਤਲ ਕਰਕੇ ਬੰਦੇ ਉਹ ਗੱਡੀ ਲੈ ਕੇ ਆਏ ਨੇ, ਸਾਡੇ ਬੰਦਿਆਂ ਨੇ ਗੱਡੀ ਪਛਾਣੀ ਆ, ਉਹਨਾਂ ਨੇ ਗੱਡੀ ਪਿੱਛੇ ਲਾਈ ਆ, ਫੇਰ ਉਹ ਗੱਡੀ ਛੱਡ ਕੇ ਭੱਜੇ।
ਹੂੰ। ਹੂੰ। ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਕਤਲ ਹੋਇਆ, ਜਾਂ ਜਿਨ੍ਹਾਂ ਤੋਂ ਤੁਸੀਂ ਸੁਣਿਆ ਉਹਨਾਂ ਨੂੰ ਕਿਵੇਂ ਪਤਾ ਲੱਗਾ ਕਿ ਮਰਡਰ ਹੋ ਗਿਆ?
ਦੇਖੋ ਜੀ, ਐਟ ਏ ਟਾਈਮ ਤਾਂ ਸਾਨੂੰ ਵੀ ਪਤਾ ਨਹੀਂ ਸੀ, ਐਟ ਏ ਟਾਈਮ ਤਾਂ ਸਾਨੂੰ ਵੀ ਇਹ ਲੱਗਿਆ ਵੀ ਯਾਰ ਲੁੱਟ ਖੋਹ ਆ, ਗੱਡੀ ਖੋਹੀ ਗਈ।
ਹਾਂਜੀ। ਬਿਲ ਬਿਲਕੁਲ।
ਜਦੋਂ ਗੱਡੀ ਬਰਾਮਦ ਹੋ ਗਈ ਔਰ ਸਾਡਾ ਬੰਦਾ ਨਹੀਂ ਮਿਲਿਆ, ਕਾਫੀ ਆਲੇ ਦੁਆਲੇ ਭੱਜ ਨੱਠ ਕੀਤੀ, ਸਾਨੂੰ ਇਹ ਸੀ ਵੀ ਜ਼ਖਮੀ ਹੋ ਗਿਆ, ਉਹ ਹਸਪੀਟਲਾਂ 'ਚ ਚੈੱਕ ਕੀਤਾ, ਨਹੀਂ ਕਿਤੋਂ ਮਿਲਿਆ।
ਜੀ। ਹੂੰ। ਹੂੰ। ਹੂੰ।
That ਮੀਨ ਸਮਝ ਹੀ ਸਕਦੇ ਆਪਾਂ ਹਾਂ।
ਮਰਡਰ ਹੋ ਗਿਆ ਉਹਦਾ।
ਔਰ ਉਹ ਪੁਲਿਸ ਨੇ ਡੈੱਡ ਬਾਡੀ ਵੀ ਬਰਾਮਦ ਕਰ ਲਈ, ਅੱਜ ਸੰਸਕਾਰ ਵੀ ਆ, ਜਾਵਾਂਗੇ ਵੀ ਸੰਸਕਾਰ ਤੇ।
ਜੀ। ਹੂੰ।
ਠੀਕ ਹੈ ਜੀ।
ਜਿਹੜੇ ਕਾਤਲ ਸੀ, ਕਾਤਲ ਫੜੇ ਵੀ ਗਏ ਨੇ,
ਫੜੇ
ਕਾਤਲ ਫੜੇ ਵੀ ਗਏ,
ਕਾਤਲ ਫੜੇ ਗਏ ਨੇ।
ਵੀ ਗਏ।
ਕਾਤਲ ਐਟ ਏ ਟਾਈਮ ਉੱਥੇ ਹੀ ਪਤਾ ਲੱਗ ਗਿਆ ਸੀ ਉਹਨਾਂ ਦੇ ਕੌਣ ਨੇ, ਕੌਣ ਨਹੀਂ ਫੜੇ ਗਏ ਨੇ, ਕਾਤਲ ਵੀ ਫੜੇ ਗਏ ਨੇ। ਤੇ ਉਸ ਤੋਂ ਬਾਅਦ ਉਹਨਾਂ ਤੋਂ ਹੀ ਪਤਾ ਸੀ ਇੱਥੇ ਅੱਗੇ ਤੇ ਲੱਗੇ ਕਿ ਸੁਧਾਰ ਨਹਿਰ ਦੇ ਵਿੱਚੋਂ ਦੀ ਜਾ ਕੇ ਫਿਰ ਡੈੱਡ ਬੋਡੀ ਬਰਾਮਦ ਹੋਈ ਆ ਉਹਨਾਂ ਦੀ। ਕੱਲ ਸ਼ਾਮ ਨੂੰ ਜਾ ਕੇ ਡੈੱਡ ਬੋਡੀ ਬਰਾਮਦ ਹੋਈ ਆ।
ਜੀ।
ਅਸੀਂ ਤਾਂ ਇਹ ਕਹਿੰਦੇ ਸੀ, ਅਸੀਂ ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਕੰਮ ਕਰਕੇ ਅਸੀਂ ਸੇਫ ਹੀ ਹੈ ਨਹੀਂਗੇ।
ਬਿਲਕੁਲ ਸੇਫ ਨਹੀਂ।
ਸਾਨੂੰ ਇਹ ਹੈ ਕਿ ਪੁਲਿਸ ਵੱਲੋਂ ਸਹਿਯੋਗ ਚਾਹੀਦਾ ਵਾ, ਕਿ ਸਾਨੂੰ ਇਹ ਹੈ ਕਿ ਕੁਛ ਨਾ ਕੋਈ ਸਾਨੂੰ ਵੀ ਕੋਈ ਮਾੜਾ ਮੋਟਾ ਜਿਹਾ ਕੋਈ ਸਲੱਗਰ ਵਗੈਰਾ ਸਾਨੂੰ ਵੀ ਹਥਿਆਰ ਰੱਖਣ ਦੀ ਪਰਮਿਸ਼ਨ ਮਿਲਣੀ ਚਾਹੀਦੀ ਆ।
ਜੀ। ਜੀ।
ਸਵਾਰੀ ਸਾਡੇ ਨਾਲ ਬੈਠਦੀ, ਸਾਨੂੰ ਨਹੀਂ ਪਤਾ ਉਹਦੇ ਕੋਲ ਸਮਾਨ ਕੀ ਆ, ਗੱਡੀ ਦੇ ਵਿੱਚ ਕੀ ਆ, ਬੈਗ ਦੇ ਵਿੱਚ ਉਹਦੇ ਕੋਲ ਕੀ ਹੈ, ਕੀ ਨਹੀਂ ਹੈਗਾ।
ਬਿਲਕੁਲ। ਹੂੰ।
ਅਸੀਂ ਕੋਈ ਵੀ ਮਾੜਾ ਮੋਟਾ ਕੋਈ ਸਮਾਨ ਗੱਡੀ ਤੇ ਰੱਖਦੇ, ਸਾਡੇ ਤੇ ਚਲਾਨ ਵੀ ਹੁੰਦੇ ਨੇ, ਸਾਡਾ ਸਾਰਾ ਕੁਝ ਹੁੰਦਾ, ਸਾਡੇ ਤੇ ਐਕਸ਼ਨ ਹੁੰਦੇ ਨੇ।
ਐਕਸ਼ਨ ਹੋ ਜਾਂਦਾ ਆ।
ਬਿਲਕੁਲ ਹੁੰਦਾ ਜੀ, ਬਿਲਕੁਲ ਹੁੰਦਾ।
ਜੀ।
ਸਾਨੂੰ ਇਹ ਕਿ ਸਾਰਿਆਂ ਦਾ ਸਾਨੂੰ ਸਪੋਰਟ ਚਾਹੀਦੀ ਆ।
ਜੀ।
ਅਸੀਂ ਸਾਰਾ ਭਾਈਚਾਰੇ ਇਸੇ ਕਰਕੇ ਅੱਜ ਇਕੱਠੇ ਹੋਏ ਆ, ਆਪਣੀ ਏਕਤਾ ਦਿਖਾਉਣ ਦੇ ਲਈ ਕਿ ਅਸੀਂ ਅੱਜ ਵੀ ਇਕੱਠੇ ਤੇ ਸੀ, ਕੱਲ ਵੀ ਇਕੱਠੇ ਆ।
ਜੀ।
ਅ, ਸੋ ਸਰ, ਕੰਮ ਤਾਂ ਕਰਨਾ ਹੀ ਆ, Taxi ਵੀ ਚਲਾਉਣੀ ਆ। ਅ, ਸੋ ਜੋ ਵੀ ਤੁਹਾਨੂੰ ਸਵਾਰੀਆਂ ਬੁੱਕ ਕਰਦੀਆਂ ਨੇ, ਲੋਕੇਸ਼ਨ ਕਰਦੀਆਂ ਨੇ, ਫਿਰ ਕਿਵੇਂ ਅਸੀਂ ਆਪਣੇ ਆਪ ਨੂੰ ਸੇਫ ਮਹਿਸੂਸ ਕਰ ਸਕਦੇ ਆ? ਇੱਕ ਕਤਲ ਹੋਇਆ, ਦੋ ਵੀ ਹੋ ਸਕਦੇ ਆ, ਤਿੰਨ ਵੀ ਹੋ ਸਕਦੇ ਆ, ਕਿਉਂਕਿ ਕਾਰਵਾਈ ਜੋ ਪੰਜਾਬ 'ਚ ਕਿੰਨੀ ਕੁ ਹੁੰਦੀ ਸਾਨੂੰ ਸਭ ਨੂੰ ਹੀ ਪਤਾ।
ਉਹ ਦੇਖੋ ਜੀ, ਹੁਣ ਆਪਾਂ ਜੇ ਬਾਈ ਹੁਣਾਂ ਨੇ, ਜਿਵੇਂ ਬਾਈ ਹੁਣਾਂ ਨੇ ਕਿਹਾ, ਸਹੀ ਗੱਲਾਂ ਕਹੀਆਂ ਨੇ ਇਹਨਾਂ ਨੇ। ਉਹ ਦੋ ਬੰਦਿਆਂ ਨੇ ਬੁੱਕ ਕੀਤੀ ਆ, ਗਾਂਹ ਜਾ ਕੇ ਅਹ, ਕੋਈ ਨਿਹੰਗ ਸੀਗਾ ਮੁੱਲਾਪੁਰੋਂ, ਨਿਹੰਗ ਨੇ ਬੈਠਾ।
ਜੀ
ਅਸੀਂ ਇਹ ਨਹੀਂ ਕਹਿ ਸਕਦੇ ਨਿਹੰਗ ਸਿੰਘ ਸੀਗੇ, ਨਿਹੰਗ ਸਿੰਘ ਦਾ ਬਾਣਾ ਬਾਣਾ
ਜੀ ਬਾਣੇ 'ਚ ਸੀ, ਬਾਣੇ
ਬਾਣਾ ਪਾਇਆ ਹੋ
ਲਿਆ ਗਿਆ,
ਬਾਣੇ।
ਸਕਦਾ, ਬਦਨਾਮ ਕੀਤਾ ਗਿਆ।
ਬਾਣੇ ਨੂੰ ਬਾਣੇ ਨੂੰ ਬਦਨਾਮ ਕੀਤਾ ਗਿਆ।
ਬਾਣਾ।
ਹਾਂ।
ਇਹ ਨਹੀਂ ਪਤਾ ਕਿ ਕਿਹੜੀ ਬਰਾਦਰੀ ਨੂੰ ਬਿਲੋਂਗ ਕਰਦੇ ਸੀ, ਕਿਹਨੂੰ ਬਿਲੋਂਗ ਕਰਦੇ। ਬਾਣੇ ਨੂੰ ਵੀ ਤੰਗ ਕੀਤਾ ਕਿ ਸਾਡੇ ਸਿੱਖ ਭਾਈਚਾਰਾ ਨੂੰ ਵੀ ਖਤਮ ਕਰਨ ਦਾ ਕਾਰਨ ਬਣਾਇਆ ਜਾ ਰਿਹਾ ਵਾ, ਕਿ ਸਾਡੇ ਤੇ ਲੜਾਈ ਪਵਾਉਣ ਦਾ ਵੀ ਕਾਰਨ ਬਣਾਇਆ ਜਾ ਸਕਦਾ ਇਹ।
ਹੂੰ ਹੂੰ। ਅੱਛਾ ਸਰ, ਕਦੇ ਸੋਚਿਆ ਹੁਣ ਅਸੀਂ ਸਵਾਰੀਆਂ ਤੇ ਯਕੀਨ ਕਿਵੇਂ ਕਰ ਸਕਦੇ ਆ ਕਿ ਕੌਣ ਚੰਗਾ ਕੌਣ ਮਾੜਾ?
ਬਿਲਕੁਲ ਜੀ, ਦੇਖੋ ਪਹਿਲੀ ਤਾਂ ਗੱਲ ਸਾਡਾ ਸ਼ੋਸ਼ਣ ਸਭ ਤੋਂ ਵੱਧ ਜਿਹੜੀਆਂ ਆਨਲਾਈਨ ਓਲਾ ਉਬਰ ਨੇ, ਸਭ ਤੋਂ ਵੱਧ ਸ਼ੋਸ਼ਣ Taxi ਡਰਾਈਵਰ ਦਾ ਉਹ ਕਰ ਰਹੀਆਂ ਨੇ।
ਹੂੰ ਜੀ।
ਅੱਜ ਆ ਕਿੰਨੇ ਮੁੰਡੇ ਖੜੇ ਨੇ, ਕੋਈ ਵੀ ਇੱਕ ਬੰਦਾ ਇਹਨਾਂ ਦੇ ਵਿੱਚੋਂ ਤੁਸੀਂ ਪੁੱਛ ਸਕਦੇ ਹੋ, ਕਿਸੇ ਦੀਆਂ ਕਿਸ਼ਤਾਂ ਦਾ ਘਰ ਦਾ ਖਰਚਾ ਠੀਕ ਤਰੀ- ਤਰੀਕੇ ਨਾਲ ਚੱਲ ਰਿਹਾ, ਕਿਸੇ ਦਾ ਨਹੀਂ ਚੱਲ ਰਿਹਾ।
ਹੂੰ ਹੂੰ ਹੂੰ
ਸਾਡੀ ਮਜਬੂਰੀ ਆ, ਅਸੀਂ ਹੋਰ ਕੋਈ ਕੰਮ ਕਰ ਨਹੀਂ ਸਕਦੇ, ਉਹਦੇ ਅਗੇਂਸਟ ਸਾਨੂੰ ਮਜਬੂਰ ਕੀਤਾ ਜਾਂਦਾ।
ਬਿਲਕੁਲ।
ਔਰ ਦੂਸਰੀ ਗੱਲ, ਸਾਡੀ ਜਿਹੜੀ ਸੇਫਟੀ ਆ, ਸੇਫਟੀ ਦੇ ਨੇਮ ਦੇ ਉੱਤੇ ਸਾਡੀ ਕੁਝ ਵੀ ਨਹੀਂ।
ਹੂੰ ਹੂੰ
ਸਾਨੂੰ ਕੋਈ ਕਸਟਮਰ ਬੋਲ ਕੇ ਚਲਾ ਜਾਵੇ, ਗਾਲਾਂ ਕੱਢ ਕੇ ਚਲਾ ਜਾਵੇ, ਕੋਈ ਮਾਰ ਕੇ ਚਲਾ ਜਾਵੇ, ਸਾਡੀ ਕਿਤੇ ਸੁਣਵਾਈ ਨਹੀਂ ਹੈਗੀ।
ਬਿਲਕੁਲ। ਹੁਣ ਤੁਸੀਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ
ਅਸੀਂ ਮੰਗ ਅਸੀਂ ਤਾਂ ਜੀ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਹ ਮੁੰਡੇ ਦਾ ਜਿਹੜੇ ਦਾ ਕਤਲ ਹੋਇਆ, ਇਹਦਾ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ।
ਜੀ
ਨਿਰਪੱਖ ਜਾਂਚ ਤੇ ਇਹਨਾਂ ਦੇ ਘਰ ਦੇ ਇਕੱਲਾ ਕਮਾਉਣ ਵਾਲਾ ਸੀਗਾ ਜੀ ਇਹ, ਤੇ ਇਹਦੇ ਘਰ ਦੇ ਜੇ ਅਗਰ ਕੋਈ ਸਰਕਾਰ ਇਹਦਾ ਕੁਝ ਕਰ ਸਕਦੀ ਜਾਂ ਘਰ ਦੇ ਕਿਸੇ ਬੱਚੇ ਨੂੰ ਕੋਈ ਨੌਕਰੀ ਵਗੈਰਾ ਜੇ ਕੁਝ ਦੇ ਸਕਦੇ ਨਹੀਂ, ਜਿੰਨੀ ਕੋਈ ਵੀ ਹੈਲਪ ਹੋ ਸਕਦੀ ਸਰਕਾਰ ਵੱਲੋਂ ਵੀ ਫਾਈਨੈਂਸ਼ੀਅਲੀ ਹੀ ਹੈਲਪ ਚਾਹੁੰਦੇ ਆ ਜੀ।
ਜੀ। ਫਾਈਨੈਂਸ਼ੀਅਲੀ ਹੈਲਪ ਹੋ ਸਕਦੀ, ਹੈਲਪ ਕਰਨੀ ਚਾਹੀਦੀ ਹੈ
ਅਸੀਂ ਸਾਰੇ ਭਰਾ ਇਕੱਠੇ ਹੋ ਕੇ ਜੋ ਵੀ ਸਾਡੇ ਕੋਲੋਂ ਬਣਦਾ ਸਰਦਾ ਹੋਇਆ, ਅਸੀਂ ਫਾਈਨੈਂਸ਼ਲੀ ਹੈਲਪ ਵੀ ਕਰਾਂਗੇ ਇਸ ਪਰਿਵਾਰ ਦੀ, ਕਿਉਂਕਿ ਦੋ ਧੀਆਂ ਨੇਗੀਆਂ, ਜਵਾਨ ਧੀਆਂ ਨੇਗੀਆਂ।
ਜੀ। ਹੂੰ
ਦੇਖੋ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ, ਉਹਦੀਆਂ ਵੀ ਧੀਆਂ ਨੇ, ਉਹ ਮੇਰੀਆਂ ਧੀਆਂ ਨੇ, ਅਸੀਂ ਸਮਝਦੇ ਹਾਂ, ਠੀਕ ਆ।
ਜੀ।
ਪਰ ਬਟ ਗੱਲ ਇਹ ਹੈ ਵੀ ਪ੍ਰਸ਼ਾਸਨ ਦੇ ਲਈ ਸਾਡਾ ਬਹੁਤ ਜ਼ਿਆਦਾ ਰੋਸ ਆ ਕਿ ਸਾਡੀ ਸੇਫਟੀ ਕੋਈ ਨਹੀਂ ਹੈਗੀ।
ਹੂੰ ਅੱਛਾ ਸਰ, ਜਿਹੜੀ ਤੁਸੀਂ ਸਟ੍ਰਾਈਕ ਕਰ ਰਹੇ ਹੋ ਕਿੰਨੇ ਟਾਈਮ ਲਈ ਕਰ ਰਹੇ ਹੋ?
ਇਹ ਅੱਜ ਦਾ ਦਿਨ ਹੋਊਗੀ ਜੀ ਪੂਰਾ।
ਅੱਜ ਦਾ ਦਿਨ।
ਹਾਂ, ਇੱਕ ਸਚਾਈ ਸਾਹਮਣੇ ਆਉਣੀ ਚਾਹੀਦੀ ਹੈ ਵੀ ਉਸ ਭਰਾ ਦਾ ਸਾਡੇ ਦਾ ਕਤਲ ਹੋਇਆ ਤਾਂ ਕਿਉਂ ਹੋਇਆ।
ਪਹਿਲਾਂ ਤਾਂ ਆਮ ਤੌਰ ਤੇ ਅਸੀਂ ਦੇਖਦੇ ਸੀਗੇ ਸੜਕ ਤੇ ਲੁੱਟਾਂ ਖੋਹਾਂ ਹੁੰਦੀਆਂ ਸੀ, ਚੋਰੀਆਂ ਹੁੰਦੀਆਂ ਸੀ। ਹੁਣ ਜਿਹੜਾ ਆਮ ਬੰਦਾ ਕੰਮ ਕਰਦਾ ਉਹਨੂੰ ਕੰਮ ਕਰਨ ਤੇ ਵੀ ਕਤਲ ਕਰ ਦਿੱਤਾ।
ਹੁਣ ਇਸ ਚੀਜ਼ ਤੋਂ ਡਰਦੇ ਹੋਏ ਅੱਜ ਰਾਤ ਨੂੰ ਕੌਣ ਗੱਡੀ ਚਲਾਊਗਾ?
ਹੂੰ
ਕੋਈ ਵੀ ਨਹੀਂ ਚਲਾਊਗਾ। ਹਰ ਇੱਕ ਨੂੰ ਆਪਣੀ ਜਾਨ ਪਿਆਰੀ ਹੈ, ਹਰ ਇੱਕ ਨੂੰ ਆਪਣੇ ਬੱਚੇ ਪਿਆਰੇ ਨੇ।
ਅੱਛਾ ਸਰ, ਜਿਵੇਂ ਤੁਸੀਂ ਕਹਿੰਦੇ ਹੋ ਰਾਤ ਨੂੰ ਗੱਡੀਆਂ ਚਲਾਉਂਦੇ ਨੇ, ਗੱਡੀਆਂ ਦੇ ਕਿਰਾਏ ਭਰਨ ਦੇ ਲਈ, ਗੱਡੀਆਂ ਦੀਆਂ ਕਿਸ਼ਤਾਂ ਦੇਣ ਲਈ, ਘਰ ਦਾ ਖਰਚਾ ਚੱਕਣ ਲਈ ਦਿਨ ਰਾਤ ਕੰਮ ਕਰਦੇ ਨੇ।
ਬਿਲਕੁਲ ਦਿਨ ਰਾਤ ਕਰ ਰਹੇ ਆ, ਦਿਨ ਰਾਤ ਮੁੰਡੇ ਕੰਮ ਕਰ ਰਹੇ ਨੇ, ਪਰ ਲੇਕਿਨ
ਹੁਣ ਕਿਤੇ ਨਾ ਕਿਤੇ ਰਾਤ ਕੰਮ ਕਰਨ ਤੋਂ ਦਿਲ ਘਬਰਾਉਂਦਾ ਹੈ, ਪਰਿਵਾਰਿਕ ਮੈਂਬਰ ਵੀ ਜਾਣ ਦੀ ਇਜਾਜ਼ਤ ਨਹੀਂ ਦਿੰਦੇ।
ਬਿਲਕੁਲ ਘਬਰਾਉਂਦਾ ਜੀ। ਮੈਂ ਨਹੀਂ ਜਾਣ, ਸਾਡੇ ਸਾਡੇ ਪਰਿਵਾਰਕ ਮੈਂਬਰ ਕੀ, ਹਰ ਇੱਕ ਬੰਦਾ ਇਹ ਕਹੂਗਾ ਵੀ ਰਾਤ ਨੂੰ ਅਸੀਂ ਗੱਡੀ ਨਹੀਂ ਚਲਾਉਣੀ। ਕੌਣ ਪਰੇਸ਼ਾਨ ਹੋਊਗਾ? ਕਸਟਮਰ।
ਜਿਹਨੇ ਕਿਸੇ ਨੇ ਹਸਪੀਟਲ ਜਾਣਾ, ਕੋਈ ਸੀਰੀਅਸ ਮਰੀਜ਼ ਆ, ਉਹ ਪਰੇਸ਼ਾਨ ਹੋਊਗਾ ਨਾ, ਠੀਕ ਆ।
ਜੀ, ਪਰੇਸ਼ਾਨ ਹੋਏਗਾ।
ਫਿਰ ਇਹਦੇ ਅਗੇਂਸਟ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਸਾਨੂੰ ਕੋਈ ਸੇਫਟੀ ਦੇਵੇ, ਸਾਨੂੰ ਕੁਝ ਇੱਕ ਛੋਟਾ ਮੋਟਾ ਡੰਡਾ ਰੱਖਣ ਦੀ ਇਜਾਜ਼ਤ ਹੀ ਦੇ ਦੇਵੇ ਤਾਂ ਕਿ ਅਸੀਂ ਆਪਣਾ ਬਚਾਅ ਤਾਂ ਕਰ ਸਕੀਏ ਨਾ।
ਹੂੰ
ਜੇ ਉਹ ਰੱਖਾਂਗੇ ਉਹਦੇ ਤੇ ਵੀ ਪਰਚਾ ਹੋ ਜਾਂਦਾ।
ਹੁਣ ਤੁਸੀਂ ਪ੍ਰਸ਼ਾਸਨ
ਜੇ ਅਸੀਂ ਕੋਈ ਕੋਈ ਚੀਜ਼ ਰੱਖ ਲਈ ਨਾ, ਲੋਹੇ ਦੀ ਚੀਜ਼ ਰੱਖ ਲਈ ਜਾਂ ਕੋਈ ਡੰਡਾ ਰੱਖ ਲਿਆ, ਉਹਦੇ ਤੇ ਵੀ ਜੀ ਪਰਚਾ ਹੋ ਜਾਂਦਾ।
ਜੀ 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 ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਕਿ ਆਪਣੀ ਸੇਫਟੀ ਲਈ ਕੋਈ ਚੀਜ਼ ਤੁਸੀਂ ਆਪਣੀ ਗੱਡੀ 'ਚ ਰੱਖ ਸਕਦੇ ਹੋ ਤਾਂ ਕਿ ਆਪਣਾ ਬਚਾਅ ਹੋ ਸਕੇ। ਸੋ ਬਿਲਕੁਲ ਜੋ ਕਤਲ ਹੋਇਆ ਉਸ ਤੋਂ ਬਾਅਦ Taxi ਯੂਨੀਅਨ ਭਾਈਚਾਰੇ ਦੇ ਵਿੱਚ ਲਗਾਤਾਰ ਰੋਸ ਦੇਖਣ ਨੂੰ ਮਿਲ ਰਿਹਾ। ਸੋ ਮੰਗ ਕੋਈ ਬਹੁਤੀ ਵੱਡੀ ਮੰਗ ਨਹੀਂ ਹੈ, ਸਿਰਫ ਇੱਕ ਮੰਗ ਹੈ ਕਿ ਜੋ ਕਤਲ ਹੋਇਆ ਉਸ ਦੀ ਨਿਰਪੱਖ ਤੌਰ ਤੇ ਜਾਂਚ ਹੋਣੀ ਚਾਹੀਦੀ ਹੈ। ਔਰ ਉਸ ਤੋਂ ਬਾਅਦ ਇਹਨਾਂ Taxi ਯੂਨੀਅਨ ਭਾਈਚਾਰੇ ਦੇ ਵੱਲੋਂ ਇੱਕ ਮੰਗ ਰੱਖੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ ਕਿ ਆਪਣੀ ਸੇਫਟੀ ਲਈ, ਆਪਣੀ ਸੁਰੱਖਿਆ ਲਈ ਅਸੀਂ ਆਪਣੀ ਗੱਡੀ ਦੇ ਵਿੱਚ ਛੋਟਾ ਮੋਟਾ ਡੰਡਾ ਤਾਂ ਜ਼ਰੂਰ ਰੱਖ ਸਕਦੇ ਹਾਂ। ਸੋ ਮੈਂ ਬੇਨਤੀ ਕਰਦੀ ਹਾਂ ਆਪਣੇ ਚੈਨਲ ਦੇ ਜ਼ਰੀਏ ਪ੍ਰਸ਼ਾਸਨ ਨੂੰ ਕਿ ਇਹਨਾਂ ਦੀਆਂ ਮੰਗਾਂ ਦੇ ਉੱਤੇ ਜ਼ਰਾ ਧਿਆਨ ਜ਼ਰੂਰ ਦਿੱਤਾ ਜਾਵੇ ਤਾਂ ਕਿ ਹੋਰ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਸੋ ਇਦਾਂ ਦੀ ਹੋਰ ਅਪਡੇਟ ਦੇ ਲਈ ਜੁੜੇ ਰਹੋ ਮੇਰੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ। ਮੈਂ ਦੱਸਿਆ ਤੁਸੀਂ ਨਾ ਦੇਖ ਰਹੇ ਸੀ।
ਇੱਕ ਨਾ K Y C ਜ਼ਰੂਰੀ ਹੋਣੀ ਚਾਹੀਦੀ ਹੈ।
ਹੂੰ
ਸਾਡੇ ਕੋਲੋਂ ਉਬਰ ਕੰਪਨੀ, ਓਲਾ ਹੋ ਚਾਹੇ ਅਦਰਵਾਈਜ਼ ਕੋਈ ਵੀ ਕੰਪਨੀ ਹੋਏ, ਸਾਡੇ ਕੋਲ ਸਾਰੇ ਪ੍ਰੂਫ ਲਿੱਤੇ ਜਾਂਦੇ ਨੇ।
ਜੀ
ਅਗਰ ਇੱਕ ਪ੍ਰੂਫ ਵੀ ਕੱਟ ਜਾਏ ਨਾ, ਸਾਡੀ ਆਈਡੀ ਬੰਦ ਹੈ, ਠੀਕ ਹੈ ਜੀ।
ਜੀ
ਲੇਕਿਨ ਕਸਟਮਰ ਕੋਲੋਂ ਕੀ ਲਿੱਤਾ ਜਾਂਦਾ? ਇੱਕ ਮੋਬਾਈਲ ਨੰਬਰ ਔਰ ਇੱਕ ਮੇਲ ਆਈਡੀ, ਉਹ ਜੋ ਕੋਈ ਵੀ ਬਣਾ ਸਕਦਾ ਹੈ, ਉਹ ਫੇਕ ਵੀ ਹੋ ਸਕਦੀ ਹੈ।
ਉਹ ਫੇਕ ਵੀ ਹੋ ਸਕਦਾ। ਹੂੰ ਕਿਆ ਬਿਲਕੁਲ
ਉਹਦਾ ਸਾਡੇ ਕੋਲ ਪ੍ਰੂਫ ਕੀ ਹੈ ਕਿ ਉਹ ਜੈਨੂਅਨ ਹੀ ਹੈ? ਠੀਕ ਹੈ ਜੀ। K Y C compulsory ਕਰਨੀ ਚਾਹੀਦੀ ਹੈ।
ਜੀ।
ਉਹਦੇ ਨਾਲ ਹੈ ਕਿ ਪਤਾ ਚੱਲੇਗਾ ਕਿ ਹਾਂ ਬਈ, ਇਸ ਕਸਟਮਰ ਨੇ ਇਹ ਵਾਲਾ ਸੀਨ ਕੀਤਾ ਹੈ, ਤਾਂ ਕਿ ਪਤਾ ਤੇ ਲੱਗੇ, ਸਾਡੇ ਕੋਲੋਂ ਇਨਫੋਰਮੇਸ਼ਨ ਆਏ, ਤਾਂ ਕਿ ਆਪਾਂ ਵੀ ਸ਼ੇਅਰ ਕਰ ਸਕੀਏ ਆਪਣੀ ਫੈਮਿਲੀ ਨਾਲ।
ਹੂੰ ਬਿਲਕੁਲ ਬਿਲਕੁਲ ਜੀ।
ਆਪਾਂ ਤਾਂ ਕੋਈ ਸ਼ੇਅਰ ਕਰ ਹੀ ਨਹੀਂ ਸਕਦੇ।
ਅੱਛਾ ਵੀਰੇ, ਮੈਂ ਦੇਖ ਰਹੀ ਸੀ ਤੁਸੀਂ ਨਾ ਉੱਥੋਂ ਰੋਕ ਰੋਕ ਕੇ ਗੱਡੀਆਂ ਵਾਲੇ ਨੂੰ ਜਾਂ ਜਿਹੜੇ Taxi ਡਰਾਈਵਰ ਨੂੰ, ਉਹਨਾਂ ਨੂੰ ਰੋਕ ਕੇ ਕੀ ਸਮਝਾ ਰਹੇ?
ਅਸੀਂ ਰੋਕ ਕੇ ਸਮਝਾ ਰਹੇ ਸੀ ਕਿ ਕਿ ਅੱਜ ਜਿਹੜਾ ਸਾਡਾ ਬ੍ਰਦਰ ਦੀ ਜਿਹਦੀ ਡੈਥ ਹੋਈ ਆ, ਅੱਜ ਉਹਦੇ ਨਾਲ ਇਹ ਚੀਜ਼ ਹੋਈ ਹੈ, ਕੱਲ ਨੂੰ ਸਾਡੇ ਨਾਲ ਵੀ ਹੋ ਸਕਦੀ ਆ।
ਹੂੰ
ਅਸੀਂ ਤਾਂ ਸਵੇਰੇ ਛੇ ਵਜੇ ਤੋਂ ਲੈ ਕੇ ਕੱਲ ਸਵੇਰੇ ਛੇ ਵਜੇ ਤੱਕ ਬੰਦ ਦੀ ਕਾਲ ਦਿੱਤੀ ਹੋਈ ਆ ਕਿ ਕੁਛ ਕੁ ਸਾਡੇ ਹੀ ਭਰਾ ਨੇ ਜਿਹੜੇ ਕੰਮ ਕਰਦੇ ਨੇ ਕਿ ਉਹਨਾਂ ਨੂੰ ਇਹ ਕਿ ਅੱਜ ਆਪਣਾ ਕੰਮ ਕਰੀ ਚੱਲੀ ਕਿ ਹਾਂ ਵੀ ਕਿ ਅਸੀਂ ਆਪਣਾ ਘਰ ਦੇਖ ਲੈਣਾ, ਬਾਕੀ ਜੋ ਹੁੰਦਾ ਹੋਈ ਚੱਲੇ।
ਅੱਛਾ ਜੀ। ਇਨਸਾਨੀਅਤ ਨਹੀਂ ਬਚੀ।
ਇਨਸਾਨੀਅਤ ਖਤਮ ਹੋ ਚੁੱਕੀ ਹੋਈ ਹੈ, ਇਨਸਾਨੀਅਤ ਖਤਮ ਆ ਜੀ।
ਇਨਸਾਨੀਅਤ ਖਤਮ ਆ ਜੀ, ਖਤਮ ਆ ਇਨਸਾਨੀਅਤ ਲੋਕਾਂ ਦੀ।
ਅਸੀਂ ਉਸ ਚੀਜ਼ ਕਰਕੇ ਉਹਨੂੰ ਰੋਕ ਕੇ ਹੀ ਸਮਝਾ ਰਹੇ ਹਾਂ ਕਿ ਅਸੀਂ ਤੁਹਾਡੇ ਲਈ ਕਰ ਰਹੇ ਸੀ, ਆਪਣੇ ਆਪ ਲਈ ਕਰ ਰਹੇ ਹਾਂ। ਅਸੀਂ ਜਿਹੜਾ ਚਲਾ ਗਿਆ ਉਹਦੇ ਲਈ ਕੁਝ ਨਹੀਂ ਹੋ ਰਿਹਾ, ਉਹ ਜਾਣ ਵਾਲਾ ਚਲਾ ਗਿਆ, ਜਾਣ ਵਾਲਾ ਵਾਪਸ ਨਹੀਂ ਆਉਣਾ ਜੀ।
ਸੋ ਸਹਿਯੋਗ ਮਿਲ ਨਹੀਂ ਰਿਹਾ ਤੁਹਾਡੇ ਭਾਈਚਾਰੇ ਦੇ ਵੱਲੋਂ?
ਨਹੀਂ, ਸਾਡਾ ਬਹੁਤ ਵੱਡਾ ਭਾਈਚਾਰਾ ਵਾ, ਬਹੁਤ ਹੱਦ ਤੱਕ ਸਾਡੇ ਨਾਲ ਨੇ। ਕੁਛ ਕੁ ਬੰਦੇ ਨੇ ਜਿਹੜੇ ਕਿ ਨਵੇਂ ਲਾ ਲਓ ਮੁੰਡੇ ਆਏ ਜਾਂ ਕੁਛ ਇਹ ਕਿ ਬਾਹਰੋਂ ਸਟੇਟਾਂ ਤੋਂ ਆ ਕੇ ਇੱਥੇ ਕੰਮ ਕਰ ਰਹੇ ਨੇ, ਉਹ ਸਾਡਾ ਸਾਥ ਨਹੀਂ ਦੇ ਰਹੇ।
ਹੂੰ
ਘੱਟੋ ਘੱਟ ਅਗਰ ਸੌ ਪਰਸੈਂਟ ਗੱਡੀ ਚੱਲਦੀ ਰਹੇ, ਅੱਸੀ ਪਰਸੈਂਟ ਲੋਕ ਸਾਡਾ ਸਾਥ ਪੂਰਾ ਦੇ ਰਹੇ।
ਜੀ, ਤੁਹਾਨੂੰ ਲੱਗਦਾ ਕਿ ਇੱਕ ਦਿਨ ਦੀ
ਔਰ ਮੈਮ, ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਐਲਸੀਏ ਤੋਂ ਹੋਣ ਦੇ ਨਾਤੇ ਅਸੀਂ ਪ੍ਰਾਈਵੇਟ ਵਾਈਟ ਪਲੇਟ ਗੱਡੀਆਂ ਦੀ ਸਾਨੂੰ ਬਹੁਤ ਵੱਡੀ ਸਮੱਸਿਆ।
ਜੀ
ਕਸਟਮਰ ਬੈਠੇ ਨਾ।
ਅਸੀਂ ਮਤਲਬ ਉਹ ਫੇਕ ਆਈਡੀਆਂ ਬਣਾ ਕੇ ਉਹਨਾਂ ਨੇ ਗੱਡੀਆਂ ਅਟੈਚ ਕੀਤੀਆਂ ਹੋਈਆਂ ਨੇ।
ਜੀ।
ਸਾਡੇ ਕੋਲੇ ਲਿਸਟਾਂ ਪਈਆਂ ਨੇ, ਪ੍ਰਸ਼ਾਸਨ ਨੂੰ ਅਸੀਂ ਅਨੇਕਾਂ ਵਾਰ ਉਹ ਲਿਸਟਾਂ ਵੀ ਦੇ ਚੁੱਕੇ ਹਾਂ, ਪਰ ਕੋਈ ਕਾਰਵਾਈ ਨਹੀਂ ਹੋਈ, ਕੁਝ ਨਹੀਂ ਹੋਇਆ ਉਹਦੇ ਤੇ, ਜਦ ਕਿ ਅਸੀਂ ਜੈਨੂਅਨ ਆ, ਪੀਲੀਆਂ ਪਲੇਟਾਂ ਨੇ, ਅਸੀਂ ਸਰਕਾਰ ਨੂੰ ਟੈਕਸ ਵੀ ਦਿੰਨੇ ਆ, ਆਈਡੀਆਂ ਵੀ ਸਾਡੀਆਂ ਅਹ, ਮਤਲਬ ਜੈਨੂਅਨ ਨੇਗੀਆਂ
ਪਰ ਕੋਈ ਕਾਰਵਾਈ ਨਹੀਂ ਹੋਈ। ਹੂੰ ਬਿਲਕੁਲ
ਆਹ ਦੇਖੋ
ਜੈਨੂਅਨ ਹੋਈ।
ਔਰ ਬੰਦੇ ਵੀ ਸਾਡੇ ਜੈਨੂਅਨ ਨੇ।
ਉਸ ਤੋਂ ਗੱਡੀਆਂ ਦੇਖੋ ਤੁਹਾਡੇ ਸਾਹਮਣੇ ਨੇ, ਸਵਾਰੀਆਂ ਲੈ ਕੇ ਆ ਰਹੇ ਨੇ, ਸਭ ਕੁਝ ਦਿਖਾਇਓ ਜੀ, ਕੈਮਰੇ ਨਿਗਾਹ ਮਰਵਾਇਓ ਮਾੜੀ ਜੀ।
ਆ ਲੈ ਕੇ ਆ
ਇਹ ਜੀ ਇਨਸਾਨੀਅਤ ਇਹਨਾਂ ਦੀ ਮਰੀ ਹੋਈ ਹੈ, ਬਸ
ਇਹ ਕੰਮ ਕਰ ਇਨਸਾਨੀਅਤ ਇਹਨਾਂ ਦੀ ਮਰੀ ਹੋਈ ਹੈ, ਇਨਸਾਨ ਨਹੀਂ ਹੈਗੇ ਇਹ, ਇਹ ਮਰੀ ਜ਼ਮੀਰ ਵਾਲੇ ਬੰਦੇ ਨੇ ਇਹ, ਇਹ
ਆ ਮਰੇ ਹੋਏ ਜਮੇਰ ਵਾਲੇ ਬੰਦੇ।
ਇਹ ਕਹਿ ਸਕਦੇ।
ਕਿਸੇ ਨਾਲ ਖੜ ਨਹੀਂ ਸਕਦੇ ਇਹ।
ਅੱਛਾ, ਤੁਸੀਂ ਪਹਿਲਾਂ ਤੋਂ ਹੀ ਕਾਲ ਦਿੱਤੀ ਹੋਈ?
ਅਸੀਂ ਪਹਿਲਾਂ ਤੋਂ ਕੱਲ ਦੀ ਕੋਲ ਦਿੱਤੀ, ਕੱਲ ਸ਼ਾਮ ਦੀ ਅਸੀਂ ਕੋਲ ਦਿੱਤੀ ਕਿ ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ, ਅਗਲੇ ਦਿਨ ਛੇ ਵਜੇ ਤੱਕ ਬੰਦ ਰਹੇਗਾ।
ਔਰ ਦੂਸਰੀ ਗੱਲ ਅਸੀਂ ਇਹ ਵੀ ਹੈ ਵੀ ਪਬਲਿਕ ਨੂੰ ਪਰੇਸ਼ਾਨ ਨਹੀਂ ਕਰ ਰਹੇ ਅਸੀਂ,
ਹੂੰ
ਅਸੀਂ ਆਪਦੀਆਂ ਗੱਡੀਆਂ ਹੀ ਰੋਕਦੇ
ਬਿਲਕੁਲ ਆਪਦੀਆਂ ਗੱਡੀਆਂ, ਪ੍ਰਾਈਵੇਟ ਗੱਡੀਆਂ ਅਸੀਂ ਹੱਥ ਦੇ ਦੇ ਕੇ ਲੰਘਾ ਰਹੇ ਹਾਂ, ਸਿਰਫ ਅਸੀਂ ਆਪਣੇ ਭਾਈਚਾਰੇ ਨੂੰ ਰੋਕ ਰਹੇ ਹਾਂ।
ਹੂੰ ਹੱਥ ਦੇ ਦੇ ਕੇ ਰੋਕ
ਹਾਂਜੀ।
ਵੀ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਤੁਸੀਂ ਸਮਝੋ ਵੀ ਸਾਡੇ ਨਾਲ ਆਵੋ, ਠੀਕ ਹੈ ਜੀ, ਜੇ ਸਾਡੇ ਨਾਲ ਆਉਣਗੇ ਤਾਂ ਹੀ ਕੁਛ ਕੋਈ ਏਕਤਾ ਹੋਰ ਵੀ ਜ਼ਿਆਦਾ ਸਾਡੀ ਕਾਇਮ ਹੋਊਗੀ।
ਤਾਂ ਕਿ ਕਿਤੇ ਨਾ ਕਿਤੇ ਹੂੰ ਜੀ। ਅ, ਸੋ ਬਿਲਕੁਲ ਇਹਨਾਂ ਅ, Taxi ਭਾਈਚਾਰੇ ਦੇ ਵੱਲੋਂ ਕੈਬ ਡਰਾਈਵਰਸ ਨੂੰ ਰੋਕ ਰੋਕ ਕੇ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਤੁਸੀਂ ਸਾਡੀ ਯੂਨੀਅਨ ਦਾ ਸਾਥ ਦਿਓ। ਜੋ ਇਹ ਵਾਰਦਾਤ ਹੋਈ ਹੈ, ਆਰੋਪੀਆਂ ਨੂੰ ਬਣਦੀ ਸਜ਼ਾ ਜ਼ਰੂਰ ਹੋਣੀ ਚਾਹੀਦੀ ਹੈ। ਸੋ ਸੁਣਨ ਦੇ ਵਿੱਚ ਆਇਆ ਹਾਲਾਂਕਿ ਆਰੋਪੀਆਂ ਨੂੰ ਗ੍ਰਿਫਤਾਰ ਤਾਂ ਕਰ ਲਿਆ ਗਿਆ, ਪਰ ਕਿਤੇ ਨਾ ਕਿਤੇ ਸਾਥ ਹੈ ਜਿਹੜਾ ਉਹ ਜ਼ਰੂਰ ਚਾਹੀਦਾ ਤਾਂ ਕਿ ਇੱਕ ਗਰੁੱਪਿਜ਼ਮ ਬਣ ਸਕੇ, ਯੂਨੀਅਨ ਬਣ ਸਕੇ, ਤਾਂ ਕਿ ਪੰਜਾਬ ਦੇ ਵਿੱਚ ਜੋ ਹਾਲਾਤ ਦਿਨ ਬ ਦਿਨ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ, ਕਿਤੇ ਨਾ ਕਿਤੇ ਸਰਕਾਰ ਦੇ ਕੰਨਾਂ ਦੇ ਵਿੱਚ ਇਸ ਦੀ ਗੂੰਜ ਜ਼ਰੂਰ ਗੂੰਜ ਸਕੇ।